ਜੀ ਪਹਿਲੀ ਵਾਰ 'ਚ ਹੀ ਫਰਕ ਪੈ ਗਿਆ ਸੀਗਾ ਮੈਨੂੰ ਤਾਂ ਇੱਥੇ ਜਾਏ ਤੋਂ, ਜਲਾਲ ਪਿੰਡ ਜਾਏ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਤਾਂ ਜੀ ਉਹ ਕਿਹੜਾ ਥਾਂ ਹੈ ਜਿੱਥੇ ਮੈਂ ਗਈ ਨਹੀਂ, ਸਰਸਾ ਤੇ ਕੋਈ ਐਮ ਤੇ ਬਠਿੰਡੇ, ਸਾਰੇ ਥਾਵਾਂ ਤੇ ਜਾ ਜਾ ਦੇਖ ਲਿਆ।
ਠੀਕ ਹੈ ਜੀ।
ਇੱਥੋਂ ਮੈਨੂੰ ਪਹਿਲਾਂ ਵਾਰਾਂ 'ਚ ਹੀ ਆਰਾਮ ਆ ਗਿਆ।
ਪਹਿਲੀ
ਆਮ ਆਏ ਕਿ ਪ੍ਰਾਹੁਣੇ ਦੀ ਸੇਵਾ ਕਰਦੇ ਆ, ਇਸ ਤਰ੍ਹਾਂ ਸੇਵਾ ਹੈ ਜੀ।
ਹਾਂਜੀ ਹਾਂਜੀ।
ਇਹ ਠੀਕ ਲੱਗਾ ਜੀ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਦੂਸਰੀ ਵਾਰ ਆਈ ਹਾਂ ਜੀ।
ਦੂਸਰੀ ਵਾਰ ਆਏ ਹੋ ਜੀ?
ਹਾਂਜੀ।
ਅੱਛਾ, ਕਿਵੇਂ ਲੱਗਦਾ ਜੀ?
ਵਧੀਆ ਲੱਗਦਾ ਜੀ, ਠੀਕ ਹੈ।
ਫਰਕ ਲੱਗਿਆ ਜੀ ਕੁਛ?
ਬਹੁਤ ਫਰਕ ਹੈ ਜੀ ਅੱਗੇ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Sehaj Punjab ਤੇ ਅੱਜ ਆਪਾਂ ਪਹੁੰਚੇ ਹਾਂ ਜੀ ਹਰਿਆਣੇ ਦੇ ਵਿੱਚ। ਇੱਥੇ ਪਹੁੰਚਣ ਦਾ ਕਾਰਨ ਆਪਣਾ ਇਹ ਹੈ ਕਿ ਜੋ ਕਿ ਪੰਜਾਬ ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਲਾਲ ਪਿੰਡ ਪੈਂਦਾ, ਉੱਥੋਂ ਦੇ ਬਹੁਤ ਹੀ ਮਸ਼ਹੂਰ ਇੱਕ ਡਾਕਟਰ ਨੇ ਡਾਕਟਰ Sahil ਜੀ, ਬਰਨਾਲੇ ਵਾਲੇ Ortho ਦੇ ਮਾਹਰ, ਤੇ ਆਪਾਂ ਉਹਨਾਂ ਦਾ ਲੱਗਿਆ ਹੋਇਆ ਸੀ ਹਰਿਆਣੇ ਦੇ ਵਿੱਚ ਕੈਂਪ, ਤੇ ਮਰੀਜ਼ਾਂ ਨਾਲ ਕਰਾਂਗੇ ਗੱਲਬਾਤ ਕਿ ਉਹਨਾਂ ਨੂੰ ਕਿਹੋ ਜਿਹਾ ਇਲਾਜ ਮਿਲ ਰਿਹਾ, ਕਿਵੇਂ ਦੀ ਸਹੂਲਤ ਮਿਲ ਰਹੀ ਆ, ਕਿੰਨਾ ਕੁ ਫਰਕ ਲੱਗ ਰਿਹਾ। ਆਪਾਂ ਉਹਨਾਂ ਨਾਲ ਮਰੀਜ਼ਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਵਾਂਗੇ ਤੁਹਾਡੀ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ, ਪਰ ਜਾਣਦੇ ਆਪਾਂ ਮਰੀਜ਼ਾਂ ਤੋਂ ਵੀ ਉਹਨਾਂ ਨੂੰ ਕਿਵੇਂ ਦਾ ਟ੍ਰੀਟਮੈਂਟ ਮਿਲ ਰਿਹਾ। ਹਾਂਜੀ ਬਾਈ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਠੀਕ ਠਾਕ ਹੈ ਬਾਈ ਜੀ, ਤੁਸੀਂ ਸੁਣਾਓ ਜੀ, ਠੀਕ ਹੋ ਜੀ?
ਅੱਛਾ, ਤੇ ਤੁਸੀਂ ਕੈਂਪ ਤੇ ਆਏ ਸੀ, ਤੁਹਾਨੂੰ ਕਿਵੇਂ ਲੱਗਿਆ ਜੀ?
ਸਾਨੂੰ ਬਹੁਤ ਵਧੀਆ ਲੱਗਾ ਜੀ। ਖਰਾ ਪਹਿਲੀ ਵਾਰ ਆਏ ਜੀ, ਤੁਹਾਡਾ ਦੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਪਹਿਲੀ ਵਾਰ ਆਏ ਤੁਸੀਂ ਅੱਜ? ਤੇ ਤੁਹਾਡਾ ਸਾਰਾ ਇਲਾਜ ਹੋ ਚੁੱਕਿਆ ਹੁਣ?
ਬਹੁਤ ਇਲਾਜ ਹਾਂਜੀ ਬਹੁਤ ਵਧੀਆ ਜੀ ਮਾਲਕ ਕਰੀ ਹਾਂ।
ਅੱਛਾ, ਪਹਿਲੀ ਵਾਰ ਆਏ, ਤੁਹਾਨੂੰ ਕਿਵੇਂ ਲੱਗਿਆ ਇਲਾਜ ਕਰਾ ਕੇ ਜੀ?
ਨਹੀਂ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਫੀਲ ਹੋਇਆ।
ਕੁਛ ਫਰਕ ਲੱਗਿਆ ਅੱਗੇ ਨਾਲੋਂ?
ਦੇਖ ਕੇ ਬਹੁਤ ਵਧੀਆ ਲੱਗਿਆ ਜੀ, ਇਲਾਜ ਕਰਾਇਆ ਨਾ ਬਹੁਤ ਸੋਹਣਾ ਲੱਗਾ ਜੀ।
ਹਾਂਜੀ,
ਬਹੁਤ ਤੁਸੀਂ ਸੇਵਾ ਕਰ ਰਿਹਾ ਇੱਕ ਵੀ ਆਪਾਂ ਤਾਂ ਜਿਵੇਂ ਆਮ ਆਏ ਕਿ ਪ੍ਰਾਹੁਣੇ ਦੀ ਸੇਵਾ ਕਰਦੇ ਆ, ਇਸ ਤਰ੍ਹਾਂ ਸੇਵਾ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਠੀਕ ਲੱਗਾ ਜੀ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਮਾਤਾ ਜੀ, ਮਾਤਾ ਜੀ, ਕਿੰਨੇ ਵਾਰ ਆਏ ਤੁਸੀਂ ਕੈਂਪ ਤੇ ਜੀ?
ਸਤਿ ਸ੍ਰੀ ਅਕਾਲ ਜੀ। ਦੂਸਰੀ ਵਾਰ ਆਈ ਹਾਂ ਜੀ।
ਦੂਸਰੀ ਵਾਰ ਆਏ ਹੋ ਜੀ?
ਹਾਂਜੀ।
ਅੱਛਾ, ਕਿਵੇਂ ਲੱਗਦਾ ਜੀ?
ਵਧੀਆ ਲੱਗਦਾ ਜੀ, ਠੀਕ ਹੈ।
ਫਰਕ ਲੱਗਿਆ ਜੀ ਕੁਛ?
ਬਹੁਤ ਫਰਕ ਹੈ ਜੀ ਅੱਗੇ ਨਾਲੋਂ।
ਅੱਛਾ, ਕਾਹਦਾ ਇਲਾਜ ਕਰਾਇਆ ਤੁਸੀਂ?
ਗੋਡਿਆਂ ਦਾ ਜੀ।
ਅੱਛਾ, ਗੋਡਿਆਂ ਦਾ ਇਲਾਜ ਕਰਵਾਇਆ ਜੀ। ਤੇ ਕਿੰਨਾ ਕੁ ਫ- ਫਰਕ ਲੱਗਦਾ ਜੀ?
ਵਾਹਵਾ ਫਰਕ ਲੱਗਦਾ ਜੀ।
ਵਾਹਵਾ ਫਰਕ ਹੈਗਾ ਜੀ। ਤੇ ਕਿ ਅੱਠ ਸਾਲ ਤੋਂ ਦੁਖਦੇ ਸੀ?
ਹਾਂਜੀ, ਅੱਠ ਸਾਲ ਤੋਂ ਦੁਖਦੇ ਸੀ ਜੀ। ਹਾਂਜੀ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ ਨੂੰ ਜੀ?
ਹਲੇ ਅੱਠ ਦਿਨ ਹੀ ਹੋਏ ਜੀ।
ਅੱਛਾ, ਅੱਠ ਦਿਨ ਦਵਾਈ ਖਾਂਦੇ ਹੋਇਆ, ਪੂਰਾ ਫਰਕ ਪੈ ਗਿਆ ਜੀ।
ਹਾਂਜੀ।
ਹਾਂਜੀ ਤੁਸੀਂ ਇੱਥੇ ਇੱਕ ਨਾ ਇੱਕ ਮਾਤਾ ਜੀ ਨੇ ਤੇ ਉਹ ਇੱਥੇ ਕੈਂਪ ਦੇ ਵਿੱਚ ਹਿੱਸਾ ਲਿਆ ਉਹਨਾਂ ਨੇ ਤੇ ਇਲਾਜ ਕਰਵਾ ਕੇ ਚੱਲੇ ਨੇ। ਆਪਾਂ ਪੁੱਛਦੇ ਹਾਂ ਵੀ ਕਿਵੇਂ ਲੱਗਿਆ ਉਹਨਾਂ ਨੂੰ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਤੁਸੀਂ ਕੈਂਪ ਦੇ ਵਿੱਚ ਆਏ ਸੀ, ਕਿਵੇਂ ਲੱਗਿਆ ਜੀ?
ਬਹੁਤ ਵਧੀਆ ਜੀ, ਮੈਨੂੰ ਤਾਂ ਚਾਰ ਸਾਲ ਹੋ ਗਏ, ਬਾਹਲੀ ਤੰਗ ਸੀਗੀ ਮੈਂ ਤਾਂ, ਤੇ ਮੇਰੇ ਤਾਂ ਜੀ ਇੱਥੋਂ ਜਾ ਕੇ ਆਰਾਮ ਆਇਆ।
ਅੱਛਾ ਜੀ। ਅੱਛਾ, ਤੁਸੀਂ ਕਾਹਦਾ ਇਲਾ- ਇਲਾਜ ਕਰਾ ਕਰਵਾਇਆ ਜੀ?
ਬਾਹਰ ਗੋਡੇ ਦਾ ਕਰਵਾਇਆ ਜੀ ਜਮਾਂ।
ਗੋਡੇ ਦਾ ਇਲਾਜ ਕਰਵਾਇਆ ਜੀ।
ਹਾਂ, ਵਧੀਆ ਟੱਲੀ ਬਣ ਗਈ ਜੀ। ਮੈਂ ਤਾਂ ਬਾਹਲੀ ਤੰਗ ਸੀ, ਮੈਂ ਤਾਂ ਇੰਨੇ ਥਾਵਾਂ ਤੇ ਗਈ, ਮੇਰਾ ਕਿਤੇ ਭਲਾ ਨਹੀਂ ਹੋਇਆ, ਇੱਥੋਂ ਜਾ ਭਲਾ ਹੋਇਆ।
ਤੇ ਜਿਵੇਂ ਤੁਸੀਂ ਦੱਸ ਰਹੇ ਕਿ ਤੁਸੀਂ ਅੱਠ ਸਾਲਾਂ ਤੋਂ ਪ੍ਰੋਬਲਮ ਆ ਰਹੀ ਸੀ ਗੋਡੇ ਤੋਂ, ਤੇ ਹੁਣ ਤੁਸੀਂ ਇੱਥੇ ਕਿੰਨੇ ਵਾਰੀ ਆਏ ਹੋ?
ਹਾਂ, ਮੈਂ ਤਾਂ ਮੈਂ ਤਿੰਨ ਵਾਰਾਂ 'ਚ ਹੀ ਟੱਲੀ ਹੋ ਗਈ ਸੀਗੀ ਜੀ। ਹੁਣ ਤਾਂ ਮੈਂ ਤਿਲਕਣ ਕਰਕੇ ਦੁਬਾਰੇ ਵੀ ਮੇਰੀ ਖਿੱਚ ਪੈ ਗਈ ਪੱਟ ਦੀ, ਵੀ ਉਹਦੀ ਤਕਲੀਫ ਕਰਕੇ ਦੁਬਾਰੇ ਆਉਣਾ ਪੈ ਗਿਆ।
ਠੀਕ ਹੈ ਜੀ।
ਨਹੀਂ ਮੈਂ ਤਿੰਨ ਵਾਰਾਂ ਦਵਾਈ ਛੱਡਤੀ ਸੀਗੀ ਤੇ ਬਾਈ ਤੇਈ ਦਿਨ ਹੀ ਦਵਾਈ ਖਾਧੀ।
ਯਾਨੀ ਕਿ ਤਿੰਨ ਵਾਰੀ ਆਉਣ ਤੋਂ ਬਾਅਦ ਤੁਸੀਂ ਦਵਾਈ ਬੰਦ ਕਰਤੀ ਸੀ।
ਹਾਂ, ਛੱਡਤੀ ਸੀ, ਬਾਈ ਤੇਈ ਦਿਨ ਹੋ ਗਏ ਸੀਗੇ ਛੱਡੇ ਜਮੀ।
ਠੀਕ ਹੈ ਜੀ। ਤੇ ਦਵਾਈ ਬੰਦ ਕਰਨ ਤੋਂ ਕੋਈ ਪ੍ਰੋਬਲਮ ਆਈ ਹੈ?
ਨਹੀਂ, ਕੋਈ ਪ੍ਰੋਬਲਮ ਨਹੀਂ, ਵਧੀਆ ਤੁਰੀ ਫਿਰਦੀ, ਵਧੀਆ ਜਮਾਂ ਟੱਲੀ ਬਣ ਗਈ, ਕੁਛ ਵੀ ਨਹੀਂ ਦੁਖਦਾ ਸੀ ਜਮਾਂ।
ਬਿਲਕੁਲ ਠੀਕ ਸੀਗੇ। ਠੀਕ ਹੈ ਜੀ। ਤੇ ਦੇਖ ਸਕਦੇ ਹੋ ਕਿ ਵੀਰੇ ਮਾਤਾ ਜੀ ਨੇ ਤਿੰਨ ਵਾਰੀ ਆ ਕੇ ਹੀ ਸਿਰਫ ਗੋਡੇ ਠੀਕ ਹੋ ਚੁੱਕੇ ਨੇ, ਤੇ ਕਹਿੰਦੇ ਆਪਣੀ ਜਿਹੜੀ ਮੈਡੀਸਨ ਚੱਲਦੀ ਸੀ ਉਹ ਵੀ ਆਪਾਂ ਬੰਦ ਕਰ ਚੁੱਕੇ ਹਾਂ, ਤੇ ਕੋਈ ਆਪਣਾ ਯਾਨੀ ਕਿ ਐਵੇਂ ਦਾ ਨਹੀਂ ਹੈਗਾ ਕਿ ਮੈਡੀਸਨ ਖਾਣ ਦੇ ਨਾਲ ਹੀ ਇਕੱਲੇ ਠੀਕ ਹੋਏ ਆ, ਉਸ ਤੋਂ ਬਾਅਦ ਵੀ ਠੀਕ ਰਹੇ ਨੇ। ਇਹ ਕਹਿੰਦੇ ਤਕਰੀਬਨ ਹੁਣ ਮੀਂਹ ਕਾਰਨ ਇਹ ਡਿੱਗ ਪਏ ਸੀਗੇ, ਡਿੱਗਣ ਕਾਰਨ ਉਹਨਾਂ ਨੂੰ ਦੁਬਾਰਾ ਆਉਣਾ ਪੈ ਗਿਆ। ਤੇ ਹਾਂਜੀ ਮਾਤਾ ਜੀ, ਕਿੰਨੇ ਵਾਰ?
ਮੈਂ ਮੈਂ ਤਾਂ ਜੀ ਪਹਿਲੀ ਵਾਰ 'ਚ ਹੀ ਫਰਕ ਪੈ ਗਿਆ ਸੀਗਾ ਮੈਨੂੰ ਤਾਂ ਇੱਥੇ ਜਾਏ ਤੋਂ, ਜਲਾਲ ਪਿੰਡ ਜਾਏ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਤਾਂ ਜੀ ਉਹ ਕਿਹੜਾ ਥਾਂ ਹੈ ਜਿੱਥੇ ਮੈਂ ਗਈ ਨਹੀਂ, ਸਰਸਾ ਤੇ ਕੋਈ ਐਮ ਤੇ ਬਠਿੰਡੇ, ਸਾਰੇ ਥਾਵਾਂ ਤੇ ਜਾ ਜਾ ਦੇਖ ਲਿਆ।
ਠੀਕ ਹੈ ਜੀ।
ਇੱਥੋਂ ਮੈਨੂੰ ਪਹਿਲਾਂ ਵਾਰਾਂ 'ਚ ਹੀ ਆਰਾਮ ਆ ਗਿਆ।
ਪਹਿਲੀ ਵਾਰ ਤੁਹਾਨੂੰ ਫਰਕ ਪੈ ਗਿਆ ਜੀ।
ਪਹਿਲੀ ਵਾਰ 'ਚ ਹੀ ਫਰਕ, ਪੰਜ ਦਿਨਾਂ ਦੀ ਦਵਾਈ ਨਹੀਂ, ਫਰਕ ਪੈ ਗਿਆ।
ਠੀਕ ਹੈ
ਮੇਰੀ ਲੱਤ ਸੌਣੋਂ ਹਟ ਗਈ, ਦਰਦ ਹਟ ਗਿਆ, ਤਕਲੀਫ ਬਹੁਤ ਘੱਟ ਗਈ ਸੀਗੀ ਤੇ ਵਧੀਆ ਟੱਲੀ ਬਣ ਗਈ। ਮੈਂ ਤਾਂ ਬਾਈ ਦਿਨ ਦਵਾਈ ਖਾ ਕੇ, ਬਾਈ ਦਿਨ ਹੋ ਗਏ ਦਵਾਈ ਛੱਡੀ ਨੂੰ। ਹੁਣ ਤਿਲਕਣ ਕਾਰਨ ਮੇਰੀ ਪੱਟ ਦੀ ਨਾੜ ਚੜੀ, ਹੋਰ ਮੈਨੂੰ ਕੋਈ ਤਕਲੀਫ ਨਹੀਂ।
ਠੀਕ ਹੈ। ਠੀਕ ਹੈ ਜੀ।
ਵਧੀਆ ਠੀਕ।
ਯਾਨੀ ਕਿ ਤੁਸੀਂ ਮਾ ਡਾਕਟਰ ਸਾਹਿਬ ਦੇ ਟ੍ਰੀਟਮੈਂਟ ਤੋਂ ਪੂਰੇ ਸੈਟੀਸਫਾਈ ਹੋ?
ਹਾਂ, ਜਮਾਂ ਸਹੀ ਹੋ ਗਿਆ ਸੀ ਜੀ ਗੋਡਾ ਮੇਰਾ। ਮੈਨੂੰ ਤਾਂ ਐਂ ਹੋ ਗਿਆ ਵੀ ਮੇਰਾ ਤਾਂ ਰੋਗ ਹੀ ਟੁੱਟ ਗਿਆ, ਵੀ ਇੱਥੇ ਜਾਓ, ਇਲਾਜ ਕਰਾਓ, ਐਵੇਂ ਦਵਾਈਆਂ ਨਾ ਖਾਓ, ਗਰਮ ਅੱਖਾਂ ਤੋਂ ਨਿਗਾਹ ਘਟਦੀ।
ਠੀਕ ਹੈ ਜੀ।
ਮੈਂ ਤਾਂ ਇਹੀ ਕਹਿੰਦੀ ਹਾਂ ਵੀ ਇੱਥੇ ਜਾ ਕੇ ਇਲਾਜ ਕਰਾਓ ਆਪਦਾ। ਇੱਥੇ ਬਹੁਤ ਵਧੀਆ ਇਲਾਜ ਹੈ ਜੀ ਤੇ ਕੋਈ ਖਰਚਾ ਨਹੀਂ ਬਾਹਲਾ ਹੈਗਾ, ਬਹੁਤ ਵਧੀਆ ਇਲਾਜ।
ਠੀਕ ਹੈ ਜੀ। ਕੋਈ ਯਾਨੀ ਕਿ ਐਂ ਨਹੀਂ ਕੋਈ ਪੱਕੀ ਗੋਲੀ ਲੱਗੀ ਹੋਈ ਹੈ ਜਾਂ ਕੋਈ ਪੱਕੀ ਗੋਲੀ ਖਾਂਦੇ?
ਨਹੀਂ ਜੀ, ਮੇਰੀ ਕੋਈ ਗੋਲੀ ਨਹੀਂ ਲੱਗੀ, ਨਾ ਬਲੱਡ ਦੀ, ਨਾ ਕੋਈ ਮੇਰੀ ਇਹਦੇ ਦਵਾਈ, ਨਾ ਕੋਈ ਮੈਨੂੰ ਘਬਰਾਹਟ ਆਇਆ, ਨਾ ਗਰਮਾ, ਕੁਛ ਵੀ ਨਹੀਂ ਹੋਇਆ, ਜਮਾਂ ਢੱਲੀ ਰਹੀ ਵਧੀਆ, ਜਿੰਨੇ ਦਿਨ ਖਾਧੀ ਹੈ ਵਧੀਆ।
ਕੋਈ ਸਾਈਡ ਇਫੈਕਟ ਕੋਈ ਨਹੀਂ ਹੋਇਆ, ਠੀਕ ਹੈ ਜੀ ਦੋਸਤੋ। ਠੀਕ ਹੈ ਤਾਂ ਬਾਈ ਜੀ, ਤੇ ਤੁਸੀਂ ਡਾਕਟਰ ਸਾਹਿਬ ਦੇ ਕੈਂਪ ਤੇ ਆਏ ਹੋ, ਤੁਹਾਨੂੰ ਕਿਵੇਂ ਲੱਗਿਆ ਜੀ?
ਠੀਕ ਹੈ ਬਾਈ ਜੀ, ਆਪ ਸੁਣਾਓ। ਠੀਕ ਲੱਗਦਾ ਜੀ।
ਤੇ ਕਿੰਨੇ ਵਾਰ ਤੁਸੀਂ ਇਲਾਜ ਕਰਾ ਚੁੱਕੇ ਹੋ ਜੀ?
ਤੀ ਤੀਜੀ ਵਾਰ ਆ। ਹਾਂਜੀ।
ਤੀਜੀ ਵਾਰ ਇਲਾਜ ਕਰਵਾ ਲਿਆ ਜੀ। ਕਾਹਦੀ ਪ੍ਰੋਬਲਮ ਸੀ ਤੁਹਾਨੂੰ ਜੀ?
ਮੈਨੂੰ ਗੋਡਿਆਂ ਦੀ ਦਿੱਕਤ।
ਅੱਛਾ, ਗੋਡਿਆਂ ਦੀ ਪ੍ਰੋਬਲਮ ਸੀਗੀ ਜੀ।
ਹਾਂਜੀ।
ਜੇ ਤਿੰਨ ਵਾਰੀ ਆ ਚੁੱਕੇ ਹੋ ਤੁਸੀਂ, ਹੁਣ ਕਿਵੇਂ ਲੱਗਦਾ ਤੁਹਾਨੂੰ ਜੀ?
ਹੁਣ ਮੈਨੂੰ ਲੱਗਦਾ ਸੱਤਰ ਪੈਸੇ ਫਰਕ ਲੱਗਦਾ।
ਸੱਤਰ ਰੁਪਏ ਫਰਕ ਲੱਗਦਾ ਤੁਹਾਨੂੰ ਅੱਗੇ ਨਾਲੋਂ? ਠੀਕ ਹੈ। ਹਾਂਜੀ ਦੋਸਤੋ, ਆਪਾਂ ਕਰਨ ਡਾਕਟਰ ਦੇ ਆਪਾਂ ਕਰਾਂਗੇ ਡਾਕਟਰ ਸਾਹਿਬ ਨਾਲ ਗੱਲਬਾਤ, ਜਾਣਦੇ ਇਹਨਾਂ ਨੂੰ ਕਿ ਇਹਨਾਂ ਨੇ ਹਰਿਆਣਾ ਦੇ ਵਿੱਚ ਕੈਂਪ ਲਾਇਆ, ਕਿਸ ਵੇਸ ਤੇ ਕੈਂਪ ਲਾਇਆ ਸੀਗਾ। ਤੇ ਡਾਕਟਰ ਸਾਹਿਬ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜੇ ਹਿਸਾਬ ਨਾਲ ਦੇਖਦੇ ਆ ਕਿ ਆਪਾਂ ਜਿਹੜਾ ਪੰਜਾਬ ਦੇ ਵਿੱਚ ਬਠਿੰਡੇ ਜ਼ਿਲ੍ਹੇ ਦੇ ਵਿੱਚ ਤੁਹਾਡਾ ਜਲਾਲ ਪਿੰਡ ਆ, ਤੇ ਇੰਨੇ ਦੂਰ ਹਰਿਆਣੇ ਦੇ ਵਿੱਚ ਆ ਕੇ ਤੁਸੀਂ ਕੈਂਪ ਲਾਇਆ, ਤੇ ਕਿਸ ਵੀ ਤੁਸੀਂ ਪਿੰਡ ਵਾਲਿਆਂ ਨੇ ਬੁਲਾਇਆ ਸੀ ਕਿ ਜਾਂ ਤੁਸੀਂ ਆਪਣੇ ਆਪ ਆਏ?
ਹਾਂਜੀ। ਹਾਂਜੀ, ਦੇਖੋ ਇਹਦੇ ਵਿੱਚ ਇੱਦਾਂ ਵੀ ਅਸੀਂ ਸਾਡਾ ਜਲਾਲ ਦੇ ਵਿੱਚ ਵਧੀਆ ਉੱਥੇ ਕਲੀਨਿਕ ਹੈਗਾ, ਉੱਥੇ ਅਸੀਂ ਟਰੀਟਮੈਂਟ ਕਰਦੇ ਹਾਂ ਵਧੀਆ।
ਹਾਂਜੀ। ਹਾਂਜੀ।
ਉੱਥੇ ਚਲੋ ਇੱਕ ਅੱਗੇ ਦੀ ਅੱਗੇ ਦੱਸ ਪੈਂਦੀ ਹੈ ਜਿਵੇਂ ਹੈ ਨਾ ਪੇਸ਼ੈਂਟ ਨੂੰ ਅਗਾਂਹ ਦੀ ਅਗਾਂਹ ਕੋਈ ਦੱਸਦਾ ਵੀ ਚਲੋ ਉੱਥੇ ਵਧੀਆ ਠੀਕ ਹੋਏ ਆ ਗੋਡੇ, ਉੱਥੇ ਠੀਕ ਹੋਇਆ ਢੂਹੀ ਦਾ ਦਰਦ ਠੀਕ ਹੋਇਆ, ਗਰਦਨ ਦਾ ਸਰਵਾਈਕਲ ਠੀਕ ਹੋਇਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਉਸ ਤਰ੍ਹਾਂ ਜਦੋਂ ਮੰਨ ਕੇ ਚਲੋ ਪੇਸ਼ੈਂਟ ਅੱਗੇ ਦੇ ਅੱਗੇ ਠੀਕ ਹੁੰਦੇ ਨੇ, ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਜਗਮਾਲ ਵਾਲੀ ਦੇ ਵਿੱਚੋਂ ਇੱਕ ਪੇਸ਼ੈਂਟ ਆਇਆ ਸੀ, ਤਾਂ ਉਹ ਹਰਿਆਣੇ 'ਚ ਇੱਥੋਂ ਸਾਡੇ ਕੋਲ ਪੇਸ਼ੈਂਟ ਆਏ, ਉਹ ਠੀਕ ਹੋ ਕੇ ਗਏ ਅਤੇ ਉਹਨਾਂ ਨੇ ਆਪਦੇ ਪਿੰਡ ਦੇ ਵਿੱਚ ਦੱਸਿਆ ਵੀ ਅਸੀਂ ਠੀਕ ਹੋ ਗਏ, ਸਾਨੂੰ ਆਪਰੇਸ਼ਨ ਕਿਹਾ ਸੀ ਗੋਡਿਆਂ ਦਾ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹ ਠੀਕ ਹੋਣ ਤੋਂ ਬਾਅਦ ਦੇ ਵਿੱਚ ਫਿਰ ਦੋ ਪੇਸ਼ੈਂਟ ਆਏ ਨਾਲ ਉਹਨਾਂ ਦੇ, ਉਹ ਦੋ ਪੇਸ਼ੈਂਟ ਠੀਕ ਹੋਏ, ਫਿਰ ਉਹਨਾਂ ਨਾਲ ਚਾਰ ਪੇਸ਼ੈਂਟ ਆਏ, ਚਾਰ ਪੇਸ਼ੈਂਟ ਠੀਕ ਹੋਏ, ਫਿਰ ਦਸ ਪੇਸ਼ੈਂਟ ਆਏ, ਫਿਰ ਜਾਣੀ ਉਹ ਪਿੰਡ ਦੇ।
ਠੀਕ ਹੈ। ਠੀਕ ਹੈ। ਯਾਨੀ ਕਿ ਪਹਿਲਾਂ ਇੱਕ ਪੈ ਇੱਕ ਹੀ ਇੱਕ ਪਿੰਡ ਦੇ ਵਿੱਚੋਂ ਇੱਕ ਹੀ ਪੇਸ਼ੈਂਟ ਆਇਆ ਸੀਗਾ, ਮੁੜ ਕੇ ਉਹ ਠੀਕ ਹੋਣ ਤੋਂ ਬਾਅਦ ਨਾਲ ਦੇ ਨਾਲ ਅੱਗੇ ਪਿੰਡ।
ਹਾਂਜੀ, ਫਿਰ ਉਹ ਅੱਗੇ ਦੀ ਅੱਗੇ ਪੇਸ਼ੈਂਟ ਆਉਣੇ ਸ਼ੁਰੂ ਹੋਏ। ਚਲੋ ਵਧੀਆ ਹੈ ਨਾ, ਉਹ ਪਰਮਾਤਮਾ ਵੱਲੋਂ ਚਲੋ ਕਿਰਪਾ ਹੋਈ ਅਤੇ ਉਹ ਠੀਕ ਹੋਏ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੋਣ ਤੋਂ ਬਾਅਦ ਵਿੱਚ ਫਿਰ ਉਹ ਗੱਡੀ ਦੇ ਵਿੱਚ ਪੇਸ਼ੈਂਟ ਆਉਣ ਲੱਗ ਗਏ, ਗੱਡੀ ਭਰ ਕੇ ਆਉਂਦੇ ਸੀ ਪੇਸ਼ੈਂਟ, ਫਿਰ ਦੋ ਗੱਡੀਆਂ, ਕਦੇ ਇੱਕ ਗੱਡੀ, ਬੱਸਾਂ ਦੇ ਕੁਛ ਆ ਗਏ ਪੇਸ਼ੈਂਟ।
ਠੀਕ ਹੈ। ਪੇਸ਼ੈਂਟ ਜ਼ਿਆਦਾ ਆਉਣ ਲੱਗ ਗਏ। ਠੀਕ ਹੈ ਜੀ।
ਮੈਨੂੰ ਵੀ ਲੱਗਿਆ ਵੀ ਥੋੜ੍ਹਾ ਜਿਹਾ ਔਖਾ ਹੋ ਰਿਹਾ ਵੀ ਇੱਦਾਂ ਪੇਸ਼ੈਂਟ ਨੂੰ ਆਉਣਾ ਹੈ ਨਾ, ਇੱਥੇ ਹੈਂਡਲ ਕਰਨਾ ਔਖਾ, ਜ਼ਿਆਦਾ ਪੇਸ਼ੈਂਟ ਆਉਂਦਾ।
ਹਾਂਜੀ। ਹਾਂਜੀ ਹਾਂਜੀ।
ਫਿਰ ਉੱਥੇ ਵੀ ਜ਼ਿਆਦਾ ਪੇਸ਼ੈਂਟ ਕਰਕੇ ਫਿਰ ਨੰਬਰ ਵਿੱਚ ਦੀ ਦੇਣਾ ਸਾਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਸੀ।
ਠੀਕ ਹੈ ਜੀ।
ਫਿਰ ਉਹ ਚੀਜ਼ ਕਰਦੇ ਕਰਦੇ ਸਾਨੂੰ ਫਿਰ ਬਾਬਾ ਜੀ ਠੀਕ ਹੋਏ ਉੱਥੋਂ। ਫਿਰ ਇਹ ਬਾਬਾ ਜੀ ਮੈਨੂੰ ਕਹਿੰਦੇ ਵੀ ਤੁਸੀਂ ਸਾਡੇ ਪਿੰਡ ਆ ਕੇ ਉੱਥੇ ਸਪੋਰਟ ਕਰੋ ਨਾ, ਉੱਥੇ ਕੈਂਪ ਵਗੈਰਾ ਲਾਓ ਅਤੇ ਪਿੰਡ ਵਾਲੇ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਮਰੀਜ਼ ਔਖੇ ਨੇ, ਬਹੁਤ ਜ਼ਿਆਦਾ ਔਖਾ ਕੰਮ ਆ, ਵੀ ਇੰਨੇ ਜ਼ਿਆਦਾ ਗੋਡੇ ਗਿੱਟੇ ਦੁਖਦੇ ਨੇ, ਵੀ ਤੁਸੀਂ ਉੱਥੇ ਸਾਡੇ ਪਿੰਡ ਜੇ ਆ ਜਾਓ ਤਾਂ ਬਾਹਲਾ ਹੀ ਵਧੀਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਫਿਰ ਮੈਂ ਇਹਨਾਂ ਨੂੰ ਕਿਹਾ ਮੈਂ ਉੱਥੇ ਹੀ ਆਊਂਗਾ, ਮੈਂ ਤੁਹਾਡੇ ਪਿੰਡ ਆ ਕੇ ਲਾ ਦੇਣਾ ਹੈ ਨਾ। ਤਾਂ ਉਹ ਬਸ ਉਸ ਤਰ੍ਹਾਂ ਸਾਡਾ ਇੱਕ ਹੈ ਨਾ ਬਣ ਗਈ ਚਾਲ ਵੀ ਚਲੋ ਫਿਰ ਅਸੀਂ ਟੀਮ ਵਰਕ ਕਰਦੇ ਹਾਂ ਇੱਥੇ ਵੀ ਸਾਡੀ ਮੈਡੀਸਨ ਹੋ ਗਈ, ਥੈਰੇਪੀ ਵਗੈਰਾ ਹੋ ਗਈ, ਸਾਰਾ ਕੁਛ ਇੱਥੇ ਗੁਰੂ ਘਰ ਦੇ ਵਿੱਚ ਇਹਨਾਂ ਨੇ ਸਾਨੂੰ ਜਗ੍ਹਾ ਦਿੱਤੀ ਬਹੁਤ ਵਧੀਆ ਅਤੇ ਉਹ ਜਗ੍ਹਾ ਦੇ ਵਿੱਚ ਅਸੀਂ ਇੱਥੇ ਤਾਂ ਜਦੋਂ ਆਏ ਤਾਂ ਸਾਨੂੰ ਵਧੀਆ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੀਜਾ ਕੈਂਪ ਅੱਜ, ਤੀਸਰਾ ਦਿਨ ਆ ਸਾਡੇ ਕੈਂਪ ਦਾ ਅਤੇ ਸੰਡੇ ਦੀ ਸੰਡੇ ਕੈਂਪ ਹੁੰਦਾ ਸਾਡਾ।
ਠੀਕ ਹੈ ਜੀ।
ਅੱਜ ਅਸੀਂ ਸੰਡੇ ਫਿਰ ਤੀਸਰੇ ਸੰਡੇ ਆਏ ਹਾਂ ਇੱਥੇ ਕੈਂਪ ਲਾਉਣ 'ਤੇ ਸਾਨੂੰ ਬਹੁਤ ਵੱਧ ਚੜ੍ਹ ਕੇ ਪਿਆਰ ਮਿਲਦਾ, ਬਹੁਤ ਸਪੋਰਟ ਮਿਲਦੀ ਆ ਅਤੇ ਬਹੁਤ ਇੱਥੇ ਸਾਰੇ ਪਿੰਡ ਦੇ ਵਿੱਚ ਕੀ ਆਸੇ ਪਾਸੇ ਦੇ ਨਾਲ ਲੱਗਦੇ ਦਸ ਪੰਦਰਾਂ ਪਿੰਡਾਂ ਦੇ ਪੇਸ਼ੈਂਟ ਆਉਂਦੇ ਨੇ।
ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ ਆਪਾਂ ਦੇਖ ਸਕੇ ਕਿ ਹਾਂ ਪੇਸ਼ੈਂਟ ਕਾਫੀ ਆਏ, ਤਕਰੀਬਨ ਸੌ ਤੋਂ ਪਲੱਸ ਪੇਸ਼ੈਂਟ ਅੱਜ ਵੀ ਆਏ ਸੀਗੇ, ਆਪਾਂ ਦੇਖਿਆ ਸੀਗਾ ਕਾਫੀ ਘੱਟ ਸੀਗਾ।
ਤਾਂ ਹਾਂਜੀ, ਤਾਂ ਉਹ ਕੀ ਆ ਵੀ ਜਿਵੇਂ ਹੁਣ ਪਿਛਲੀ ਵਾਰੀ ਗਰਮੀ ਬਹੁਤ ਜ਼ਿਆਦਾ ਸੀ, ਅੱਜ ਰੱਬ ਵੱਲੋਂ ਮੌਸਮ ਵੀ ਠੰਡਾ ਸੀ।
ਹਾਂਜੀ ਹਾਂਜੀ
ਗੁਰੂ ਘਰ ਦੇ ਵਿੱਚ ਇੱਥੇ ਜਦੋਂ ਕੈਂਪ ਲਾਉਂਦੇ ਹਾਂ ਤਾਂ ਫਿਰ ਆਸੇ ਪਾਸੇ ਪਿੰਡਾਂ ਦੇ ਵਿੱਚ ਜਦੋਂ ਆਉਂਦੇ ਨੇ ਕਸਟਮਰ ਹੈ ਨਾ, ਜ਼ਿਆਦਾ ਪੇਸ਼ੈਂਟ।
ਹਾਂਜੀ। ਠੀਕ ਹੈ ਜੀ।
ਚਲੋ ਸਾਡੀ ਇਹੀ ਹੁੰਦੀ ਆ ਹਮੇਸ਼ਾ ਵੀ ਅਸੀਂ ਸਭ ਨੂੰ ਬਹੁਤ ਵਧੀਆ ਰਿਜ਼ਲਟ ਦਈਏ, ਆਪਦੇ ਵੱਲੋਂ ਕੋਸ਼ਿਸ਼ ਕਰਦੇ ਹਾਂ ਵੀ ਕੋਈ ਕਮੀ ਪੇਸ਼ੀ ਨਾ ਹੋਵੇ।
ਹਾਂਜੀ। ਹਾਂਜੀ।
ਤਾਂ ਫਿਰ ਵੀ ਕੀ ਆ ਵੀ ਸਾਡਾ ਸਟਾਫ ਹੁੰਦਾ ਜੋ ਮੰਨ ਕੇ ਚਲੋ ਹੁਣ ਅਸੀਂ ਟੀਮ ਵਰਕ ਕਰਦੇ ਹਾਂ, ਲੇਡੀ ਸਟਾਫ ਹੋ ਗਿਆ, ਜੈਂਟਸ ਹੋ ਗਿਆ, ਮੈਡੀਕਲ ਕੈਂਪ ਹੋ ਗਿਆ ਆਪਣਾ ਨਾਲ।
ਹਾਂਜੀ।
ਹੁਣ ਜੋ ਮੈਡੀਸਨ ਆ ਸਾਡੀ, ਮੈਡੀਸਨ ਦਾ ਵੀ ਇਹੀ ਹੁੰਦਾ ਵੀ ਅਸੀਂ ਜੋ ਦਿੰਦੇ ਹਾਂ ਵੀ ਅਸੀਂ ਆਪਦੀ ਥੈਰੇਪੀ ਵਗੈਰਾ ਜੋ ਕਰਦੇ ਹਾਂ, ਅਸੀਂ ਇੱਥੇ ਇੱਕ ਤਰ੍ਹਾਂ ਦਾ ਇੱਥੇ ਬਸ ਅਸੀਂ ਸੰਡੇ ਨੂੰ ਆ ਕੇ ਵੀ ਸੇਵਾ ਹੀ ਕਰਦੇ ਹਾਂ।
ਹਾਂਜੀ।
ਵੀ ਇਹੀ ਹੁੰਦਾ ਵੀ ਚਲੋ ਹੈ ਨਾ ਸੇਵਾ ਹੋ ਜੇ, ਚਲੋ ਕਮਾਈ ਤਾਂ ਆਪਾਂ ਕਰਦੇ ਹੀ ਹਾਂ।
ਠੀਕ ਹੈ। ਹਾਂਜੀ। ਹਾਂਜੀ।
ਵੀ ਅੱਜ ਸੇਵਾ ਦਾ ਟਾਈਮ ਹੁੰਦਾ ਸਾਡੇ ਕੋਲ, ਅਸੀਂ ਮੌਕਾ ਮਿਲਿਆ ਸਾਨੂੰ ਰੱਬ ਵੱਲੋਂ ਹੈ ਨਾ ਇੱਥੇ ਇਸ ਪਿੰਡ ਦੇ ਵਿੱਚ ਸਾਨੂੰ ਇਲਾਜ ਕਰਨ ਦਾ ਮਿਲਿਆ, ਪਿੰਡ ਦੇ ਲੋਕਾਂ ਨਾਲ ਪਿਆਰ ਬਣਿਆ ਸਾਡਾ।
ਹਾਂਜੀ। ਜੀ ਜੀ। ਜੀ।
ਐਡੀ ਦੂਰ ਆ ਕੇ ਅਸੀਂ ਡੇਢ ਦੋ ਸੌ ਕਿਲੋਮੀਟਰ ਦੂਰ ਆ ਕੇ ਸਾਨੂੰ ਇੱਥੋਂ ਦਾ ਬਹੁਤ ਵਧੀਆ ਪਿਆਰ ਮਿਲਿਆ। ਸੋ ਇਸੇ ਤਰ੍ਹਾਂ ਹੀ ਸਾਨੂੰ ਸਪੋਰਟ ਮੰਨ ਕੇ ਚਲੋ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਸਪੋਰਟ ਕਰੀ ਆ ਵੀ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਵੀ ਇੰਨੀ ਸਾਨੂੰ ਸਪੋਰਟ ਦਿੱਤੀ ਇਹਨਾਂ ਨੇ।
ਹਾਂਜੀ। ਠੀਕ ਹੈ ਜੀ। ਇੱਕ ਨਾ ਡਾਕਟਰ ਸਾਹਿਬ, ਆਪਣੇ ਦਰਸ਼ਕ ਜਿਹੜੇ ਦੇਖ ਰਹੇ ਉਹਨਾਂ ਦੇ ਮਨ 'ਚ ਵੀ ਸਵਾਲ ਆ ਰਿਹਾ ਹੋਣਾ ਕਿ ਜਿਹੜਾ ਤੁਸੀਂ ਇਲਾਜ ਕਰਦੇ ਹੋ ਤਕਰੀਬਨ ਤੁਹਾਡੀ ਮੈਡੀਸਨ ਦੇ ਨਾਲ ਹੀ ਇਲਾਜ ਹੋ ਰਿਹਾ ਕਿ ਜਾਂ ਤੁਸੀਂ ਆਪਦੇ ਹੱਥੀਂ ਇਲਾਜ ਵੀ ਕਰਦੇ ਹੋ?
ਹਾਂਜੀ, ਇਹਦੇ ਵਿੱਚ ਇਹ ਆ ਵੀ ਮੈਡੀਸਨ ਤਾਂ ਦੇਖੋ ਆਪਾਂ ਨੂੰ ਪਤਾ ਹੀ ਆ ਵੀ ਜਦੋਂ ਆਪਾਂ ਕੋਈ ਇਲਾਜ ਕਰਾਂਗੇ, ਹਰੇਕ ਡਾਕਟਰ ਹੀ ਲਾ ਲਓ ਵੀ ਮੈਡੀਸਨ ਤਾਂ ਦਿੰਦੇ ਹੀ ਆ ਹੈ ਨਾ।
ਹਾਂਜੀ। ਹਾਂਜੀ।
ਕੋਈ ਕਹਿੰਦਾ ਮੈਂ ਨਹੀਂ ਦਿੰਦਾ, ਚਲੋ ਆਪਦੀ ਆਪਦੀ ਹੁੰਦੀ ਹੈ ਨਾ ਥਿਉਰੀ ਹਰੇਕ ਦੀ ਕੰਮ ਕਰਨ ਦੀ।
ਹਾਂਜੀ।
ਪਰ ਜਿਹੜੀ ਸਾਡੀ ਐਕਸਪੀਰੀਅੰਸ ਅਸੀਂ ਇਹਦੇ ਵਿੱਚ ਕੀ ਆ ਵੀ ਫਿਜ਼ੀਓਥੈਰੇਪੀ, ਜਾਣੀ ਜੋ ਵੀ ਸਾਡਾ ਟਰੀਟਮੈਂਟ ਹੈਗਾ ਫਿਜ਼ੀਓਥੈਰੇਪੀ ਦਾ, ਅਸੀਂ ਫਿਜ਼ੀਓਥੈਰੇਪੀ ਮਸ਼ੀਨਾਂ ਦੁਆਰਾ ਇਹਨਾਂ ਦਾ ਇਲਾਜ ਕਰਦੇ ਹਾਂ।
ਜੀ ਜੀ। ਠੀਕ ਹੈ ਜੀ।
ਜੋ ਕੋਈ ਆਧੁਨਿਕ ਮਸ਼ੀਨਾਂ ਨੇ, ਕੁਛ ਬਾਹਰੋਂ ਮੰਗਾਈਆਂ, ਕੁਛ ਇੱਧਰੋਂ, ਵੀ ਯਾਨੀ ਉਹ ਮਸ਼ੀਨਾਂ ਦੁਆਰਾ ਅਸੀਂ ਇਲਾਜ ਕਰਦੇ ਹਾਂ, ਮਾਲਿਸ਼ਾਂ ਕਰਦੇ ਹਾਂ, ਥੈਰੇਪੀ ਦੇ ਕੇ ਅਸੀਂ ਜੁਆਇੰਟ ਨੂੰ ਠੀਕ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਕਈ ਵਾਰ ਕਿਸੇ ਦੇ ਜੁਆਇੰਟ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਕੋਈ ਡਿਸਕ ਦਬੀ ਹੁੰਦੀ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਨਸ ਦਬ ਜਾਂਦੀ ਹੈ ਡਿਸਕ ਦੇ ਵਿੱਚ, ਜਾਂ ਕੋਈ ਉਹਨਾਂ ਦੇ ਹਿੱਪ ਦੀ ਪ੍ਰੋਬਲਮ ਹੁੰਦੀ ਆ, ਜਾਂ ਕੋਈ ਗੋਡੇ ਦੇ ਵਿੱਚ ਜ਼ਿਆਦਾ ਗੈਪ ਪੈ ਜਾਂਦਾ ਗਾ, ਤਾਂ ਉਹ ਅਸੀਂ ਮਾਲਿਸ਼ ਔਰ ਫਿਜ਼ੀਓਥੈਰੇਪੀ ਦੇ ਨਾਲ ਉਹ ਟਰੀਟਮੈਂਟ ਦਿੰਦੇ ਹਾਂ।
ਹਾਂਜੀ। ਜੀ ਜੀ।
ਔਰ ਉਸ ਤੋਂ ਬਾਅਦ ਦੇ ਵਿੱਚ ਜੋ ਵੀ ਹੁੰਦਾ ਸਾਡਾ ਟਰੀਟਮੈਂਟ, ਜਿੱਦਾਂ ਕੋਈ ਰਹਿ ਜਾਂਦਾ ਕੋਈ ਪੇਨ ਆ ਜਾਂ ਕੋਈ ਅਸੀਂ ਵਿਟਾਮਿਨਸ ਵਗੈਰਾ ਜੋ ਵੀ ਲਾਉਣੇ ਆ, ਤਾਂ ਫਿਰ ਉਹ ਅਸੀਂ ਮੈਡੀਸਨ ਦੇ ਜ਼ਰੀਏ ਉਹਨਾਂ ਨੂੰ ਵਿਟਾਮਿਨ ਪੂਰਾ ਕਰਨ ਦੇ ਲਈ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਬਾਕੀ ਉਹ ਮੈਡੀਸਨ ਹੋ ਗਿਆ, ਬਾਕੀ ਪੱਕੀ ਨਹੀਂ ਚੱਲਦੀ, ਬਸ ਐਂਡ ਦੋ ਤਿੰਨ ਮਹੀਨੇ, ਮਹੀਨਾ ਡੇਢ ਮਹੀਨਾ ਬਸ ਉਹ ਖਾ ਕੇ ਅਸੀਂ ਬੰਦ ਕਰਾ ਦਿੰਦੇ ਹਾਂ।
ਯਾਨੀ ਕਿ ਪੱਕੀ ਮੈਡੀਸਨ ਨਹੀਂ ਚੱਲਦੀ ਕਿਸੇ ਦੀ?
ਜੋ ਵੀ ਵਿਟਾਮਿਨਸ ਵਗੈਰਾ ਹੀ ਜ਼ਿਆਦਾ ਦਿੰਦੇ ਹਾਂ ਅਸੀਂ, ਹੋਰ ਕੋਈ ਸਾਡਾ ਹੈ ਨਹੀਂ, ਬਸ ਜਾਂ ਦੇਸੀ ਘਰੇਲੂ ਖੁਰਾਕ ਵਗੈਰਾ ਦੱਸਦੇ ਹਾਂ ਅਤੇ ਜਾਂ ਫਿਜ਼ੀਓਥੈਰੇਪੀ ਵਗੈਰਾ ਹੀ।
ਠੀਕ ਹੈ। ਠੀਕ ਹੈ ਜੀ। ਇਹ ਸੀ ਡਾਕਟਰ ਸਾਹਿਬ, ਇਹਨਾਂ ਨਾਲ ਆਪਾਂ ਕੀਤੀ ਗੱਲਬਾਤ। ਇੱਥੋਂ ਵੀ ਪਿੰਡ ਦੇ ਕੁਝ ਮੋਹਤਬਾਰ ਬੰਦੇ ਜਿਹੜੇ ਨੇ ਕੈਂਪ ਲਵਾਇਆ ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨੇ ਵੀ ਕਰਦੇ ਹਾਂ ਗੱਲਬਾਤ। ਬਾਬਾ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਤੁਸੀਂ ਆਪਣੇ ਪਿੰਡ ਦੇ ਵਿੱਚ ਕੈਂਪ ਲਗਵਾਇਆ ਡਾਕਟਰ ਸਾਹਿਬ, ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਬਹੁਤ ਚੰਗਾ ਲੱਗਦਾ ਜੀ। ਅਸੀਂ ਡਾਕਟਰ ਸਾਹਿਬ ਤੋਂ ਤਿੰਨ ਵਾਰੀ ਦਵਾਈ ਲਿਆਏ ਉੱਥੋਂ। ਸਾਡੇ ਬਹੁਤ ਜ਼ਿਆਦਾ ਬੰਦੇ ਗਏ ਜੀ ਇੱਥੋਂ।
ਠੀਕ ਹੈ ਜੀ। ਠੀਕ ਹੈ।
ਇਹਨਾਂ ਦਸ ਦਿਨਾਂ ਦੀ ਦਿੱਤੀ, ਫੇਰ ਦਸ ਦਿਨਾਂ ਦੀ ਦਿੱਤੀ, ਫਿਰ ਮੈਨੂੰ ਵੀਹ ਦਿਨਾਂ ਦੀ ਦਿੱਤੀ।
ਠੀਕ ਹੈ ਜੀ।
ਅਸੀਂ ਬੇਨਤੀ ਕਰੀ ਇਹਨਾਂ ਕੋਲੇ, ਅਸੀਂ ਉੱਧਰ ਤੇਰਾਂ ਬੰਦੇ ਗਏ ਗੱਡੀ ਤੇ, ਚਾਰ ਜਨਾਨੀਆਂ ਸਾਡੇ ਪਿੰਡੋਂ ਗਈਆਂ ਵਿਚਾਰੀਆਂ ਬੱਸ ਤੇ।
ਠੀਕ ਹੈ ਜੀ।
ਅਸੀਂ ਬਹੁਤ ਤੰਗ ਹੋਏ।
ਠੀਕ ਹੈ।
ਡਾਕਟਰ ਸਾਹਿਬ ਨੂੰ ਅਸੀਂ ਆਏ ਕਿਹੜੇ ਬੇਨਤੀ ਕਰ ਰਹੇ, ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਗੱਲ ਸੁਣੀ। ਫਿਰ ਇਹਨਾਂ ਨੂੰ ਗੁਰੂ ਰਾਮਦਾਸ ਸਾਹਿਬ ਪਿੰਡ ਜਗਮਾਲ ਵਾਲੀ ਉੱਥੇ ਪਈ ਇਹਨਾਂ ਨੇ ਕੈਂਪ ਲਾਉਂਦੇ ਰਹੇ ਤਿੰਨ ਐਤਵਾਰ ਹੋ ਗਏ।
ਠੀਕ ਹੈ ਜੀ। ਅੱਜ ਯਾਨੀ ਕਿ ਤੀਜਾ ਕੈਂਪ ਲੱਗਿਆ ਤੁਹਾਡੇ ਪਿੰਡ ਜੀ?
ਹੁਣ ਸਾ ਤੀਜਾ ਬੰਦਾ ਅੱਸੀ, ਹਰ ਐਤਵਾਰ ਅੱਸੀ ਪਚਾਸੀ ਬੰਦੇ ਹੀ ਸਾਡੇ ਰੋਜ਼ ਦਵਾਈ ਲੈਂਦੇ ਆ।
ਹਰ ਐਤਵਾਰ ਕੈਂਪ ਹੁੰਦਾ ਜੀ? ਠੀਕ ਹੈ ਜੀ।
ਸਾਡੇ ਬਹੁਤ ਠੀਕ ਹੈ ਜੀ।
ਠੀਕ ਹੈ ਜੀ।
ਸਾਡੇ ਪਿੰਡ ਪਾਣੀ ਮਾੜਾ ਹੋਣੇ ਕਰਕੇ ਪਿੰਡ ਦੇ ਬਹੁਤ ਜ਼ਿਆਦਾ ਗੋਡੇ ਗਿੱਟੇ ਦੁਖਦੇ। ਕੋਈ ਕਹਿੰਦਾ ਸਾਨੂੰ ਗੋਡੇ ਪਵਾਓ, ਕੋਈ ਕੁਛ ਕਰੋ।
ਠੀਕ ਹੈ ਜੀ।
ਮੇਰੇ ਬਹੁਤ ਜ਼ਿਆਦਾ ਗੋਡੇ ਖਰਾਬ ਸੀ।
ਠੀਕ ਹੈ ਜੀ।
ਇਸ ਵੇਲੇ ਮੈਂ ਜਮਾਂ ਬਿਲਕੁਲ ਨੌ ਬਰ ਨੌ ਆ ਜੀ।
ਠੀਕ ਹੈ ਜੀ।
ਹਾਂ, ਤੇ ਮੈਂ ਮੇਰਾ ਸਾਰੇ ਪਿੰਡ 'ਚੋਂ ਜ਼ਿਆਦਾ, ਮੈਂ ਰੋਜ਼ ਤੀਜੇ ਦਿਨ ਟੀਕਾ ਲਵਾਉਂਦਾ।
ਠੀਕ ਹੈ ਜੀ।
ਰੋਜ਼ ਮੈਂ ਗੋਲੀਆਂ ਖਾਂਦਾ ਨਸ਼ੇ ਪੱਤੇ ਵਾਲੀਆਂ ਆ, ਤੇ ਮੇਰੇ ਇੰਨਾ ਦਰਦ ਹੁੰਦਾ, ਮੈਂ ਫੇਰ ਵੀ ਦ- ਹਾਏ ਹਾਏ ਕਰਦਾ।
ਜੀ। ਠੀਕ ਹੈ ਜੀ।
ਤੇ ਮੈਂ ਬਿਲਕੁਲ ਸਹੀ ਹਾਂ ਜੀ, ਹੁਣ ਚੌਵੀ ਘੰਟੇ ਅ, ਤੰਦਰੁਸਤ ਰਹਿੰਦਾ।
ਯਾਨੀ ਕਿ ਤੁਹਾਨੂੰ ਗੋਡੇ ਵਗੈਰਾ ਤੁਰਨ ਫਿਰਨ ਵਿੱਚ ਕੋਈ ਦਿੱਕਤ ਨਹੀਂ ਆ ਰਹੀ ਜੀ?
ਕੋਈ ਕੋਈ ਦਿੱਕਤ ਨਹੀਂ, ਕੋਈ ਦਰਦ ਨਹੀਂ ਜੀ, ਕੋਈ ਨਾ ਮੇਰੇ ਯੂਰੀਆ ਜਾ ਗਿਆ, ਸਭ ਖਤਮ ਕਰਤੀ ਇਹਨਾਂ ਨੇ।
ਠੀਕ ਹੈ ਜੀ। ਯਾਨੀ ਕਿ ਤੁਸੀਂ ਪਹਿਲਾਂ ਡਾਕਟਰ ਸਾਹਿਬ ਕੋਲੇ ਜਲਾਲ ਜਾਂਦੇ ਰਹੇ ਹੋ, ਉੱਥੋਂ ਟ੍ਰੀਟਮੈਂਟ ਲੈਂਦੇ ਰਹੇ ਹੋ?
ਉੱਥੋਂ ਲੈਂਦੇ ਰਹੇ। ਫਿਰ ਸਾਡੇ ਇਹ ਡਾਲੀ ਵਾਲੇ ਜਿਹੜੇ ਵਿਚਾਰੇ, ਇਹਨਾਂ ਨੇ ਇਹਨਾਂ ਦੀ ਬਹੁਤ ਜ਼ਿਆਦਾ ਸੇਵਾ ਕਰੀ।
ਹਾਂਜੀ।
ਇਹ ਪਿੰਡ ਚੋਂ ਦੁੱਧ ਪਾਣੀ ਲਿਆ ਕੇ, ਪ੍ਰਸ਼ਾਦੇ ਲਿਆ ਕੇ, ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਛਕਾਉਂਦੇ ਆ, ਬਹੁਤ ਜ਼ਿਆਦਾ ਚਾਹ ਪਾਣੀ ਪਿਆਉਂਦੇ ਆ। ਇਹਨਾਂ ਨੇ ਵੀ ਇਹਨਾਂ ਦੀ ਬਹੁਤ ਜ਼ਿਆਦਾ ਮਦਦ ਕੀਤੀ।
ਠੀਕ ਹੈ ਜੀ।
ਗੁਰੂ ਘਰ ਵਾਲਿਆਂ ਨੇ ਵੀ ਸਾਡੀ ਬਹੁਤ ਜ਼ਿਆਦਾ ਮਦਦ ਕਰੀ।
ਠੀਕ ਹੈ ਜੀ।
ਸਾਡੇ ਸਾਰੇ ਪਿੰਡ ਨੇ ਸਹਾਇਤਾ ਕਰੀ ਤੇ ਸਾਨੂੰ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡਾ ਸਾਰਾ ਪਿੰਡ। ਬਹੁਤ ਚੰਗੇ ਡਾਕਟਰ ਸਾਹਿਬ ਹੈ। ਸਾਡੇ ਪਿੰਡ ਬਹੁਤ ਜ਼ਿਆਦਾ ਲੋਕਾਂ ਦਾ ਇਲਾਜ ਹੋਇਆ।
ਠੀਕ ਹੈ ਜੀ।
ਹਾਂਜੀ।
ਜਿਵੇਂ ਆਪਣਾ ਕਈ ਪੇਸ਼ੈਂਟਾਂ ਦਾ ਐਵੇਂ ਦਾ ਸਵਾਲ ਹੁੰਦਾ ਕਿ ਹੁਣ ਵੀ ਆਪਣੇ ਦਰਸ਼ਕ ਦੇਖ ਰਹੇ ਨੇ, ਹੁਣ ਉਹ ਕਹਿੰਦੇ ਨੇ ਵੀ ਕਿ ਜਿਹੜੀ ਮੈਡੀਸਨ ਆ, ਉਹ ਇੱਕ ਵਾਰ ਤੁਸੀਂ ਮੈਡੀਸਨ ਖਾਓਗੇ ਓਨਾ ਟਾਈਮ ਹੀ ਠੀਕ ਰਹੋਗੇ ਜਿੰਨਾ ਤੁਹਾਡੀ ਦਵਾਈ ਚੱਲਦੀ ਆ। ਤੁਸੀਂ ਤਾਂ ਕਾਫੀ ਟਾਈਮ ਤੁਸੀਂ ਤਾਂ ਕਾਫੀ ਟਾਈਮ ਇਲਾਜ ਕਰਵਾ ਚੁੱਕੇ ਤੁਹਾਨੂੰ।
ਆ ਮੈਨੂੰ ਵੀ ਆਦੇ ਸੀ, ਮੈਨੂੰ ਵੀ ਆਦੇ ਸੀਗੇ ਅੱਗੇ ਦਵਾਈਆਂ ਇਹ ਨਸ਼ਾ ਐ ਕਰਿਆ।
ਹਾਂਜੀ।
ਮੇਰੀ ਸਾਰੀ ਦਵਾਈ ਛੁੱਟ ਗਈ ਜੀ, ਮੈਂ ਦੋ ਗੋਲੀਆਂ ਲੈਂਦਾ ਸੁਬਾਹ।
ਹਾਂਜੀ। ਠੀਕ ਹੈ ਜੀ।
ਹੁਣ ਕੋਈ ਮੇਰੇ ਕੋਲ ਕੋਈ ਦਵਾਈ ਨਹੀਂ, ਮੈਂ ਬਿਲਕੁਲ ਸਹੀ ਹਾਂ।
ਬਹੁਤ ਵਧੀਆ ਗੱਲ ਹੈ।
ਮਾਲਸ਼ ਵੀ ਘਟ ਗਈ ਮੇਰੀ। ਮਾਲਸ਼ ਕਰਦੇ ਆ ਇਹ ਟੂਬ ਦੀ, ਤੇਲ ਦੀ ਕਰਦੇ ਆ।
ਹਾਂਜੀ।
ਅਸੀਂ ਬਹੁਤ ਜ਼ਿਆਦਾ ਠੀਕ ਹੈ ਜੀ। ਮਸ਼ੀਨਾਂ ਰਾਹੀਂ, ਹਾਂਜੀ, ਬਹੁਤ ਜ਼ਿਆਦਾ ਕਰਦੇ ਆ ਜੀ।
ਯਾਨੀ ਕਿ ਹੱਥੀਂ ਮਿਹਨਤ ਜ਼ਿਆਦਾ ਕਰਦੇ ਨੇ, ਹੱਥੀਂ ਮਿਹਨਤ ਜ਼ਿਆਦਾ ਕਰਦੇ ਨੇ। ਠੀਕ ਹੈ ਜੀ।
ਹਾਂਜੀ, ਇਹਨਾਂ ਕੋਲੇ ਬਹੁਤ ਜ਼ਿਆਦਾ ਮੁਲਾਜ਼ਮ ਹੈ, ਬਹੁਤ ਸੇਵਾ ਕਰਦੇ ਆ ਜੀ ਪਿੰਡ ਦੀ। ਬਾਹਰੋਂ ਵੀ ਸਾਡੇ ਪਿੰਡ ਬੰਦੇ ਆਉਂਦੇ ਆ ਜੀ, ਫੁੱਲੋ ਤੋਂ ਆਉਂਦੇ ਆ ਜੀ, ਇੱਥੋਂ ਰੋਹਣ ਤੋਂ ਆਉਂਦੇ ਆ ਜੀ, ਜਲਾਲ ਵਾਲੇ ਤੋਂ ਆਉਂਦੇ ਆ, ਕਈ ਪਿੰਡਾਂ ਦੇ ਬਾਹਰੋਂ ਬੰਦੇ ਆਉਂਦੇ ਆ, ਪਿਪਲੀ ਤੋਂ ਆਏ, ਬਾਹਰ ਦੇ ਬੰਦੇ ਬਹੁਤ ਆਉਂਦੇ, ਸੁਖਚੈਨੋਂ ਆਏ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਬੰਦੇ ਵੀ ਬਹੁਤ ਜ਼ਿਆਦਾ ਇਲਾਜ ਕਰਾਉਂਦੇ ਆ।
ਯਾਨੀ ਕਿ ਤੁਹਾਡੇ ਤੁਹਾਡੇ ਚਾਲੀ ਕਿਲੋ ਚਾਲੀ ਕਿਲੋਮੀਟਰ ਤੱਕ ਦੇ ਏਰੀਏ ਦੇ ਵਿੱਚੋਂ ਬੰਦੇ ਆ ਰਹੇ ਆ।
ਬਹੁਤ ਆ ਰਿਹਾ ਜੀ, ਬਹੁਤ ਸਾਡੇ ਪਿੰਡ ਬਹੁਤ ਜ਼ਿਆਦਾ ਇਲਾਜ ਹੋ ਰਿਹਾ ਜੀ। ਜਿਹੜਾ ਸੁਣਦਾ ਬਹੁਤ ਦੂਰੋਂ ਦੂਰੋਂ ਆਉਂਦਾ ਜੀ।
ਠੀਕ ਹੈ ਜੀ।
ਹਾਂਜੀ, ਘੱਟ ਤੋਂ ਘੱਟ ਅੱਸੀ ਪਚਾਸੀ ਬੰਦੇ ਰੋਜ਼ ਦਵਾਈ ਲੈਂਦੇ ਆ ਜੀ। ਇਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ, ਇੰਨੀ ਦ- ਦਵਾਈ ਵਾਲੇ ਲੋਕ ਆਉਂਦੇ ਆ। ਬਹੁਤ ਦੁਖੀ ਸੀ ਜੀ।
ਠੀਕ ਹੈ ਜੀ।
ਬਿਲਕੁਲ ਸਹੀ ਅੱਜ ਕੱਲ੍ਹ।
ਠੀਕ ਹੈ ਜੀ।
ਹਾਂ, ਜਮਾ ਸੋਲਾਂ ਆਨੇ ਆ ਸਾਰੇ, ਕਿਸੇ ਨੂੰ ਕੋਈ ਕਮੀ ਨਹੀਂ, ਕੋਈ ਕਿਸੇ ਨੂੰ ਦੁੱਖ ਤਕਲੀਫ ਨਹੀਂ ਜੀ।
ਠੀਕ।
ਕੋਈ ਕਿਸੇ ਦਾ ਨਜਾਇਜ਼ ਕੰਮ ਨਹੀਂ ਹੋਇਆ ਇੱਥੇ ਵੀ ਐ ਉਹਦੇ ਮਸ਼ੀਨ ਐ ਹੋ ਗਿਆ, ਐ ਹੋ ਗਿਆ, ਐ ਬਿਲਕੁਲ ਆਪਦੇ ਮਸ਼ੀਨਾਂ ਨਾਲ ਬਹੁਤ ਸਹਿਜ ਨਾਲ ਇਲਾਜ ਕਰਦੇ ਆ ਲੋਕਾਂ ਦਾ।
ਠੀਕ ਹੈ, ਯਾਨੀ ਕਿ ਤੁਸੀਂ ਡਾਕਟਰ ਸਾਹਿਬ ਦੇ ਟ੍ਰੀਟਮੈਂਟ ਤੋਂ ਪੂਰੇ ਸੈਟੀਸਫਾਈ ਸੈਟੀਸਫਾਈ ਹੋ, ਖੁਸ਼ ਹੋ ਪੂਰੇ?
ਬਹੁਤ ਜ਼ਿਆਦਾ ਖੁਸ਼ ਹਾਂ ਜੀ ਸਾਰਾ, ਹਾਂ, ਬਹੁਤ ਜ਼ਿਆਦਾ ਖੁਸ਼ ਹਾਂ ਸਾਰਾ ਪਿੰਡ।
ਠੀਕ ਠੀਕ
ਸਾਡਾ ਬਹੁਤ ਚੰਗਾ ਇਲਾਜ ਕਰਿਆ ਇਹਨਾਂ ਨੇ।
ਠੀਕ ਹੈ ਜੀ।
ਹਾਂਜੀ, ਅਸੀਂ ਬਹੁਤ ਜਾਂਦੇ, ਚੌਦਾਂ ਪੰਦਰਾਂ ਬੰਦੇ ਰੋਜ਼ ਜਾਂਦੇ, ਬਹੁਤ ਦੁਖੀ ਸੀ ਜੀ।
ਠੀਕ ਹੈ ਜੀ।
ਰੋਜ਼ ਇੰਨੀ ਵਾਰ ਗੱਡੀ ਜਾਂਦੇ, ਬਹੁਤ ਔਖਾ ਸੀ।
ਇੰਨੀ ਵਾਰ ਜਾਣਾ ਵੀ ਔਖਾ ਸੀਗਾ ਜੀ।
ਹੁਣ ਡਾਕਟਰ ਸਾਹਿਬ ਵਿਚਾਰੇ ਇੱਥੇ ਆਉਂਦੇ ਆ ਹਰ ਐਤਵਾਰ।
ਠੀਕ ਹੈ ਜੀ।
ਹਾਂਜੀ, ਸਾਡਾ ਬਹੁਤ ਜ਼ਿਆਦਾ ਇਲਾਜ ਕਰਦੇ ਆ ਜੀ।
ਠੀਕ ਹੈ ਜੀ।
ਕੋਈ ਸਾਡੇ ਬੰਦਿਆਂ ਨੂੰ ਕਿਸੇ ਕਮੀ ਨਹੀਂ, ਬਿਲਕੁਲ ਅੱਜ ਕੱਲ੍ਹ ਸਹੀ ਹੈ ਜੀ।
ਹਾਂਜੀ, ਜਦੋਂ ਤੁਸੀਂ ਸੁਣਿਆ ਕਿ ਸਾਡੇ ਬਾਪੂ ਜੀ ਦੇ ਵਿਚਾਰ ਜਿਹੜੇ ਕਿ ਇਸ ਪਿੰਡ ਦੇ ਵਿੱਚ ਰਹਿੰਦੇ ਨੇ ਤੇ ਡਾਕਟਰ ਸਾਹਿਬ ਕੋਲੇ ਪਹਿਲਾਂ ਦਵਾਈ ਲੈਣ ਗਏ ਸੀਗੇ, ਉਹ ਠੀਕ ਹੋਏ, ਅੱਗੇ ਤੇ ਅੱਗੇ ਉਹਨਾਂ ਨੇ ਦੱਸ ਪਾਈ ਤੇ ਹਰ ਇੱਕ ਬੰਦਾ ਇਹਨਾਂ ਦੇ ਪਿੰਡ ਦੇ ਵਿੱਚ ਕਾਫੀ ਯਾਨੀ ਕਿ ਪ੍ਰੋਬਲਮ ਸੀਗੀ, ਦਿੱਕਤ ਸੀਗੀ ਤੇ ਡਾਕਟਰ ਸਾਹਿਬ ਕੋਲੇ ਇਲਾਜ ਕਰਵਾਉਣ ਗਏ ਸੀਗੇ ਤੇ ਉਹਨਾਂ ਨਾਲ ਵੀ ਕੀਤੀ ਆਪਾਂ ਗੱਲਾਂ ਬਾਤਾਂ। ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਬੈਠੇ ਨੇ ਤੇ ਇਹਨਾਂ ਦੇ ਨਾਲ ਪੂਰਾ ਸਟਾਫ ਬੈਠਾ ਹੈ, ਲੇਡੀ ਸਟਾਫ ਵੀ ਆਏ ਹੋਏ ਨੇ। ਕਈ ਵਾਰ ਇਹ ਹੁੰਦਾ ਕਿ ਜਿਹੜੇ ਲੇਡੀ ਪੇਸ਼ੈਂਟ ਨੇ ਉਹ ਡਰਦੇ ਆਉਂਦੇ ਨਹੀਂ ਹੈਗੇ ਕਿ ਇਹਨਾਂ ਕੋਲੇ ਯਾਨੀ ਕਿ ਜੈਂਟਸ ਦੇ ਵਿੱਚ ਲੇਡੀਜ਼ ਦਾ ਜਿਹੜਾ ਕੰਮ ਹੈਗਾ ਗਾ ਉਹ ਥੋੜ੍ਹਾ ਜਿਹਾ ਦਿੱਕਤ ਹੋ ਜਾਂਦੀ ਆ। ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਵੀ ਬੰਦੇ ਵੀਡੀਓ ਦੇਖ ਰਹੇ ਨੇ ਜਾਂ ਆਉਣਾ ਆਉਣਾ ਚਾਹੁੰਦੇ ਨੇ, ਉਹ ਇਹ ਹੁੰਦਾ ਵੀ ਕਹਿੰਦੇ ਲੇਡੀ ਜਿਹੜਾ ਪੇਸ਼ੈਂਟ ਆਵੇ ਉਹਨਾਂ ਨੂੰ ਜੈਂਟਸ ਕੋਲੋਂ ਕੰਮ ਕਰਾਉਣਾ ਥੋੜ੍ਹਾ ਔਖਾ ਹੋ ਜਾਂਦਾ?
ਹਾਂਜੀ, ਸਾਡੇ ਕੋਲੇ ਇੱਥੇ ਵੀ ਗੁਰਦੁਆਰੇ ਦੇ ਵਿੱਚ ਵੀ ਸਾਡੇ ਕੋਲ ਇਹੀ ਚੀਜ਼ ਰਹੀ ਆ ਵੀ ਵਿਚਾਲੇ ਸਾਡਾ ਬਿਲਕੁਲ ਉਸ ਤਰ੍ਹਾਂ ਪ੍ਰਬੰਧ ਕੀਤਾ ਹੁੰਦਾ ਸੀ ਵੀ ਜੈਂਟਸ ਇੱਕ ਸਾਈਡ, ਲੇਡੀਜ਼ ਇੱਕ ਸਾਈਡ, ਔਰ ਲੇਡੀਜ਼ ਦੇਖਣ ਦੇ ਲਈ ਲੇਡੀਜ਼ ਸਟਾਫ ਵੀ ਸਾਡੇ ਕੋਲ ਹੈਗਾ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਉੱਥੇ hospital ਦੇ ਵਿੱਚ ਵੀ ਸਾਰਾ ਸਟਾਫ ਆ ਲੇਡੀਜ਼ ਹੀ ਆ, ਔਰ ਜੋ ਲੇਡੀਜ਼ ਸਟਾਫ ਆ ਤਾਂ ਲੇਡੀਜ਼ ਦਾ ਟਰੀਟਮੈਂਟ ਸਿਰਫ ਲੇਡੀਜ਼ ਹੀ ਕਰਦੇ ਨੇ ਇੱਥੇ।
ਠੀਕ ਹੈ।
ਕਿਸੇ ਤਰ੍ਹਾਂ ਦੀ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਜਦੋਂ ਮਰਜ਼ੀ ਬੇਝਿਜਕ ਹੋ ਕੇ ਉਹ ਆ ਸਕਦੇ ਨੇ।
ਠੀਕ ਹੈ।
ਕੋਈ ਧੀ ਭੈਣ ਨੇ ਮੇਰੀ ਨੇ ਆਉਣਾ ਤਾਂ ਉਹ ਜਦੋਂ ਮਰਜ਼ੀ ਆ ਜਾਓ, ਬੇਝਿਜਕ ਹੋ ਕੇ ਆਓ। ਕਿਸੇ ਤਰ੍ਹਾਂ ਦਾ ਕੋਈ ਟਰੀਟਮੈਂਟ ਆ, ਕੋਈ ਸਿਰ ਤੋਂ ਲੈ ਕੇ ਗਰਦਨ ਤੋਂ ਲੈ ਕੇ ਪੈਰ ਦੇ ਤੱਕ, ਕੋਈ ਹੱਡੀਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਤੁਸੀਂ ਜਦੋਂ ਮਰਜ਼ੀ ਆ ਕੇ ਟਰੀਟਮੈਂਟ ਲੈ ਕੇ ਜਾ ਸਕਦੇ ਹੋ।
ਠੀਕ ਹੈ ਜੀ।
ਸਾਡੇ ਕੋਲੇ ਚੌਵੀ ਘੰਟੇ ਅਵੇਲੇਬਲ ਆ ਸਾਰਾ ਸਟਾਫ ਔਰ ਸਾਰੇ ਤਰ੍ਹਾਂ ਦੀ ਸਹੂਲਤ ਹੈਗੀ ਆ, ਫਿਜ਼ੀਓਥੈਰੇਪੀ ਦੀ, ਐਕਸਰੇ ਵਗੈਰਾ ਸਭ ਕੁਛ ਹੈਗਾ ਜੀ। ਪਰ ਐਂ ਵੀ ਅਸੀਂ ਇਹ ਕਹਿੰਦੇ ਹਾਂ ਵੀ ਜਦੋਂ ਵੀ ਪੇਸ਼ੈਂਟ ਨੇ ਜਿਵੇਂ ਆਉਣਾ ਤਾਂ ਉਹ ਬੇਫਿਕਰ ਹੋ ਕੇ ਆਓ, ਇਹ ਨਾ ਕਹੋ ਸੋਚੋ ਵੀ ਹਾਂਜੀ ਉੱਥੇ ਇੱਦਾਂ ਹੁੰਦਾ ਵੀ ਹਾਂ ਫੀਸ ਨਾ ਬਾਹਲੀ ਹੋ ਜੇ, ਇਹ ਨਾ ਹੋ ਜੇ, ਪਰ ਸਾਡਾ ਇਹ ਚੀਜ਼ਾਂ ਦੇ ਵਿੱਚੋਂ ਵੀ ਬਹੁਤ ਜ਼ਿਆਦਾ ਅਸੀਂ ਬਸ ਸੇਵਾ ਹੀ ਕਰਦੇ ਹਾਂ ਇੱਕ ਤਰ੍ਹਾਂ ਦੀ। ਇਹ ਸਾਡੇ ਸਾਰੇ ਪੇਸ਼ੈਂਟ ਨੂੰ ਪਤਾ ਹੀ ਆ, ਇੱਥੇ ਵੀ hospital ਦੇ ਵਿੱਚ ਵੀ।
ਇਹ ਬਹੁਤ ਵੱਡੀ ਗੱਲ ਹੈ ਜੀ।
ਤਾਂ ਅਸੀਂ ਮੰਨ ਕੇ ਚਲੋ ਵੀ ਇਹ ਦੱਸਣਾ ਚਾਹੁੰਦੇ ਹਾਂ ਸਭ ਨੂੰ ਵੀ ਬੇਫਿਕਰ ਹੋ ਕੇ ਟਰੀਟਮੈਂਟ।
ਜੀ।
ਬਹੁਤ ਮੈਨੂੰ ਫੋਨ ਆਉਂਦੇ ਨੇ, ਮੈਸੇਜ ਆਉਂਦੇ ਨੇ ਵੀ ਡਾਕਟਰ ਸਾਹਿਬ ਕੀ ਫੀਸ ਹੋਊਗੀ, ਕਿੰਨੀ ਕੁ ਜ਼ਿਆਦਾ ਫੀਸ ਲੱਗੂਗੀ, ਵੀ ਯਾਨੀ ਸਾਡੀ ਕੋਈ ਫੀਸ ਖਰਚਾ ਨਹੀਂ ਇੰਨਾ, ਸਾਡੀ ਥੈਰੇਪੀ ਥਰੂਪੀ ਦਾ ਬਹੁਤ ਥੋੜ੍ਹਾ ਖਰਚਾ, ਮਾਲਸ਼ ਥੈਰੇਪੀ ਦਾ।
ਹਾਂਜੀ। ਠੀਕ ਹੈ ਜੀ। ਯਾਨੀ ਕਿ ਜਿਹੜੇ ਬੰਦੇ ਆਪਣੀ ਵੀਡੀਓ ਦੇਖ ਕੇ ਇਹ ਸੋਚਦੇ ਆ ਯਾਨੀ ਕਿ ਫੀਸ ਜ਼ਿਆਦਾ ਹੋਣੀ ਹੈ ਵੀ ਆਪਾਂ ਨਹੀਂ ਜਾਂਦੇ, ਇਲਾਜ ਨਹੀਂ ਕਰਵਾਉਂਦੇ, ਉਹਨਾਂ ਨੂੰ ਤੁਸੀਂ ਕੀ ਬੇਨਤੀ ਕਰਨਾ ਚਾਹੋਗੇ?
ਨਹੀਂ ਨਹੀਂ, ਉਹ ਤਾਂ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਤੁਸੀਂ ਜਦੋਂ ਮਰਜ਼ੀ ਇੱਕ ਵਾਰੀ ਵਿਜ਼ਿਟ ਕਰੋ, ਦੇਖੋ, ਕੋਈ ਗੱਲ ਨਹੀਂ, ਆ ਕੇ ਹੈ ਨਾ ਤੁਸੀਂ ਟਰੀਟਮੈਂਟ ਲਓ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਸਾਨੂੰ ਮਿਲੋ, ਟਰੀਟਮੈਂਟ ਲੈ ਕੇ ਜਾ ਸਕਦੇ ਹੋ, ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ।
ਬਾਕੀ ਹੋਰ ਗੱਲ, ਕਈ ਵਾਰ ਪਿੰਡ ਦੇ ਵਿੱਚ ਇੱਦਾਂ ਦੇ ਵੀ ਹੈਗੇ ਨੇ, ਮੈਨੂੰ ਫੋਨ ਵੀ ਆਉਂਦੇ ਨੇ ਜਾਂ ਮਿਲਦੇ ਵੀ, ਪਿੰਡ ਦੇ ਵਿੱਚ ਬਹੁਤ ਲੋਕ ਨੇ ਜਿਹੜੇ ਆਪਦੇ ਇਲਾਜ ਤੋਂ ਸਿਰਫ ਪੈਸੇ ਕਰਕੇ ਰਹਿ ਗਏ।
ਠੀਕ ਹੈ ਜੀ। ਠੀਕ ਹੈ ਜੀ।
ਵੀ ਆਪਾਂ ਦੇਖਦੇ ਹਾਂ ਬਹੁਤ ਪਿੰਡਾਂ ਦੇ ਵਿੱਚ ਵੀ, ਹਰ ਪਿੰਡਾਂ ਦੇ ਵਿੱਚ ਹੀ ਇਹ ਚੀਜ਼ ਵੀ ਕਈ ਘਰ ਇੱਦਾਂ ਦੇ ਜਿਨ੍ਹਾਂ ਕੋਲੋਂ ਮੰਨ ਕੇ ਚਲੋ ਇਲਾਜ ਨਹੀਂ ਪੂਰਾ ਕਰਵਾਇਆ ਜਾ ਰਿਹਾ ਆਪਦਾ ਜੋੜਾਂ ਦਾ, ਕਿਸੇ ਵੀ ਤਰ੍ਹਾਂ, ਕੋਈ ਢੂਹੀ ਤੋਂ ਬੈਠਿਆ, ਕੋਈ ਗੋਡਿਆਂ ਤੋਂ ਬੈਠੇ ਆ, ਉਹਨਾਂ ਕੋਲ ਇਲਾਜ ਨਹੀਂ ਹੋ ਰਿਹਾ ਪੈਸੇ ਦੀ ਕਮੀ ਕਰਕੇ, ਸਿਰਫ ਵੀ ਪੈਸਾ ਨਹੀਂ ਹੈਗਾ, ਕੋਈ ਪੈਸਾ ਆਊ ਤਾਂ ਇਲਾਜ ਕਰਾਵਾਂਗੇ।
ਹਾਂ, ਦੇਖਦੇ ਆ ਕਈਆਂ ਕੋਲ ਪੈਸੇ ਨਹੀਂ ਹੁੰਦੇ। ਹਾਂਜੀ। ਜੀ।
ਪਰ ਸਾਡੇ ਕੋਲ ਜਦੋਂ ਮਰਜ਼ੀ ਇਹ ਚੀਜ਼ 'ਤੇ ਸਾਡੇ ਕੋਲ hospital ਸਾਨੂੰ ਦੱਸ ਕੇ ਠੀਕ ਆ, ਆਪਦੇ ਵੀ ਆ ਸਾਡੇ ਕੋਲ ਆਹ ਚੀਜ਼ ਆ, ਅਸੀਂ ਇੰਨਾ ਨਹੀਂ ਕਰ ਸਕਦੇ ਕੁਛ ਵੀ, ਸਾਨੂੰ ਪਹਿਲਾਂ ਇੱਕ ਵਾਰੀ ਦੱਸ ਦੇਣ, ਫਿਰ ਅਸੀਂ ਉਹਨਾਂ ਦਾ ਟਰੀਟਮੈਂਟ ਸਾਰਾ ਬਿਲਕੁਲ ਉਸੇ ਤਰ੍ਹਾਂ ਹੀ ਕਰਾਂਗੇ ਜਿਵੇਂ ਸਾਨੂੰ ਲੱਗਿਆ ਵੀ ਹਾਂ ਬਾਕੀ ਇਹ ਲੋੜਵੰਦ ਹੈਗਾ, ਅਸੀਂ ਲੋੜਵੰਦ ਦਾ ਇਲਾਜ ਵੀ ਉਸ ਤਰ੍ਹਾਂ ਹੀ ਕਰਾਂਗੇ, ਕੋਈ ਵਿਦਆਊਟ ਫੀਸ ਕਰਾਂਗੇ, ਸਭ ਜੋ ਸਾਨੂੰ ਮੈਡੀਸਨ ਦੀ ਐਕਸਟਰਾ ਲੋੜ ਅਸੀਂ ਉਹ ਕਰਾਂਗੇ।
ਠੀਕ ਹੈ ਜੀ। ਠੀਕ ਹੈ ਠੀਕ ਹੈ ਠੀਕ ਹੈ। ਇਹ ਦੇਖ ਸਕਦੇ ਹੋ ਕਿ ਬਹੁਤ ਵੱਡੀ ਗੱਲ ਆ, ਡਾਕਟਰ ਸਾਹਿਬ ਨੇ ਕਿਹਾ ਕਿ ਜੇ ਜੋ ਵੀ ਆਪਣਾ ਲੋੜਵੰਦ ਬੰਦਾ ਹੈਗਾ ਤਾਂ ਉਹ ਇਹ ਨਾ ਸੋਚੇ ਕਿ ਮੇਰੇ ਕੋਲੇ ਪੈਸੇ ਨਹੀਂ ਹੈਗੇ ਜਾਂ ਮੈਂ ਮਹਿੰਗਾ ਇਲਾਜ ਨਹੀਂ ਕਰਵਾ ਸਕਦਾ, ਕਿ ਡਾਕਟਰ ਸਾਹਿਬ ਨੂੰ ਇੱਕ ਵਾਰੀ ਮਿਲੋ ਜ਼ਰੂਰ ਆ ਕੇ ਤੇ ਤੁਸੀਂ ਦੇਖੋ, ਟ੍ਰੀਟਮੈਂਟ ਦੇਖੋ। ਤੇ ਕਈ ਬੰਦਿਆਂ ਨੇ ਜਿਹੜਾ ਨਾ ਇਹ ਵੀ ਹੋ ਸਕਦਾ ਕਿ ਦੇਖਣ ਵਾਸਤੇ ਆਉਂਦੇ, ਦੇਖ ਵੀ ਸਕਦੇ ਹੋ ਤੁਸੀਂ ਵੀ ਡਾਕਟਰ ਸਾਹਿਬ ਕਿਸ ਤਰੀਕੇ ਨਾਲ ਇਲਾਜ ਇਲਾਜ ਕਰਦੇ ਨੇ ਆਪਣਾ, ਇਹ ਦੇਖ ਸਕਦੇ ਹੋ। ਤੇ ਹਾਂਜੀ ਦੋਸਤੋ, ਆਪਣੀ ਇਹ ਸੀ ਅੱਜ ਦੀ ਵੀਡੀਓ ਤੇ ਮਿਲਦੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।